ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਨਵੇਂ ਵਲੌਗ 'ਚ ਲੈ ਕੇ ਆਏ ਹਾਂ। ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆਪਾਂ ਸੁਬਾਹ ਸੁਬਾਹ ਘੋੜੀਆਂ ਨੂੰ ਮਤਲਬ ਕਿ ਵੀ ਕੀ ਦਿੰਦੇ ਹੈਗੇ ਇਹਨਾਂ ਦੇ ਸਿਹਤ ਵਾਸਤੇ ਜਾਂ ਇਹਨਾਂ ਦੀ ਖੁਰਾਕ ਵਗੈਰਾ। ਇੱਕ ਵਾਰੀ ਆਪਾਂ ਇਹਨਾਂ ਨੂੰ ਪਹਿਲਾਂ ਸੁਬਾਹ ਉੱਠ ਕੇ ਬਾਹਰ ਕੱਢ ਕੇ ਪੱਠੇ ਪਾਏ ਸੀਗੇ ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਇਹਨਾਂ ਨੂੰ ਕੀ ਦਿੰਦੇ ਹੈਗੇ। ਸੋ ਆਜੋ ਤੁਹਾਨੂੰ ਦਿਖਾਈਏ ਆਪਾਂ ਇਹਨਾਂ ਨੂੰ ਕਿਹੜੀ ਖੁਰਾਕ ਦਿੰਦੇ ਹੈਗੇ ਮਤਲਬ। ਹਾਂਜੀ, ਇਹ ਆਪਾਂ ਖੁਰਾਕ ਘਰੇ ਤਿਆਰ ਕਰਵਾਈ ਹੋਈ ਆ। ਇਹਦੇ ਵਿੱਚ ਜੌਂ, ਜਵੀਂ, ਛੋਲੇ ਅਤੇ ਮਤਲਬ ਕਿ ਵੀ ਇਹਨਾਂ ਦੇ ਪੈਰਾਂ ਵਾਸਤੇ, ਇਹਨਾਂ ਦੇ ਮਿਹਦੇ ਵਾਸਤੇ ਅੰਦਰ ਚੂਰਨ ਅਤੇ ਅੰਦਰ ਕੋਈ ਪਾਊਡਰ ਵਗੈਰਾ ਵੀ ਪਾਏ ਹੋਏ ਨੇ ਆਪਾਂ। ਹੁਣ ਆਪਾਂ ਇਹਨਾਂ ਨੂੰ ਆਹ ਲਿਵਾ ਫਰੋਲ ਦਿੰਦੇ ਹੁੰਦੇ ਹਾਂ ਸੁਬਾਹ ਸ਼ਾ ਸੁਬਾਹ ਹੀ ਸੱਠ ਐਮ ਐਲ, ਜੋ ਕਿ ਆਪਣਾ ਇਹਦੀ ਮਿਣੀ ਹੋਈ ਆ। ਹਰੇਕ ਘੋੜੀ ਨੂੰ ਸੱਠ ਸੱਠ ਐਮ ਐਲ ਆਪਾਂ ਲਿਵਾ ਫਰੋਲ ਪਾਉਂਦੇ ਹੈਗੇ, ਅਤੇ ਜਿਹਦੇ ਨਾਲ ਘੋੜੀਆਂ ਦਾ ਮਿਹਦਾ ਮਤਲਬ ਕਿ ਵੀ ਠੀਕ ਰਹਿੰਦਾ। ਹੁਣ ਆਪਾਂ ਆਇਓ ਚਲੋ ਇਹਨਾਂ ਨੂੰ ਆਪਾਂ ਰਲਾ ਕੇ ਅਤੇ ਇੱਕ ਇੱਕ ਘੋੜੀ ਨੂੰ ਪਾਉਂਦੇ ਹੈਗੇ, ਨਾਲੇ ਤੁਹਾਨੂੰ ਉਹਨਾਂ ਦੇ ਮਤਲਬ ਕਿ ਵੀ ਨਾਲ ਗੱਲਬਾਤ ਕਰਾਉਂਦੇ ਹੈਗੇ। ਇਹ ਲੀਵਾ ਫਰੋਲ ਦਾ ਇਹ ਫਾਇਦਾ ਹੁੰਦਾ ਸੁਬਾਹ ਸ਼ਾਮ ਮਤਲਬ ਕਿ ਵੀ ਇਹਨਾਂ ਦਾ ਮਿਹਦਾ ਬਿਲਕੁਲ ਠੀਕ ਰਹਿੰਦਾ ਹੈਗਾ। ਆਹ ਤਸਕਰ ਨੂੰ ਆਪਾਂ ਸੁਬਾਹ ਸ਼ਾਮ ਹੀ ਦਿੰਦੇ ਹੈਗੇ ਅਤੇ ਵੱਡੀਆਂ ਘੋੜੀਆਂ ਨੂੰ ਆਪਾਂ ਸੱਠ ਐਮ ਐਲ ਸੁਬਾਹ ਹੀ ਦਿੰਦੇ ਹੈਗੇ, ਕਿਉਂਕਿ ਇਹਦੇ ਨਾਲ ਮਿਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜਾ ਆਪਣੇ ਬੰਨ ਪੈਣ ਦਾ ਕਾਰਨ ਸੀਗਾ ਅਤੇ ਉਹ ਬੰਨ ਨਹੀਂ ਮਤਲਬ ਕਿ ਫਿਰ ਸ਼ਿਕਾਇਤ ਆਉਂਦੀ ਬੰਨ ਬੰਨ ਪੈਣ ਦੀ। ਇਸ ਕਰਕੇ ਹਰੇਕ ਵੀਰ ਨੂੰ ਲਿਵਾ ਫਰੋਲ ਤਾਂ ਦੇਣੀ ਜ਼ਰੂਰ ਬਣਦੀ ਹੈਗੀ ਘੋੜੀ ਨੂੰ। ਇਹ ਜੀ ਆਪਣੀ ਐਸ਼, ਇਹਦੀ ਮਤਲਬ ਕਿ ਵੀ ਇਹ ਹੋਊਗੀ ਛੇ ਸੱਤ ਸਾਲ, ਅਤੇ ਇਹ ਹੁਣ ਨਵਾਈਆਂ ਸੀਗੀਆਂ ਕੱਲ੍ਹ ਆਪਾਂ, ਅਤੇ ਫਿਰ ਵੀ ਲਿਬੜ ਜਾਂਦੀਆਂ ਉਹਦੀ, ਰਹਿੰਦੀਆਂ ਨਹੀਂ ਚਿੱਟੀਆਂ ਤਾਂ। ਇਹ ਹੁਣ ਅਜੂਬੇ ਤੋਂ ਗੱਭਣ ਅਤੇ ਇਹਨੇ ਫਰਵਰੀ 'ਚ ਸੂਣਾ ਹੈਗਾ, ਉਦੋਂ ਨੂੰ ਆਪਾਂ ਰਾਜੀ ਕਰ ਦੇਣੀ ਹੈਗੀ। ਹੁਣ ਜਾਣ ਕੇ ਲਿੱਸੀਆਂ ਕਰਤੀਆਂ ਸੀਗੀਆਂ, ਡਰ ਲੱਗਦਾ ਸੀ ਉਹ ਘੋੜੀ ਜ਼ਿਆਦਾ ਰਾਜੀ ਕਰਕੇ ਉਹ ਫਿਰ ਉਹਨੂੰ ਗਰਮੀ ਲੱਗ ਗਈ ਅਤੇ ਬਿਮਾਰ ਹੋ ਗਈ ਉਹਦੀ ਜ਼ਿਆਦਾ ਖੁਰਾਕ ਕਰਕੇ। ਇਹਦੀ ਵੀ ਸੁਬਾਹ ਸ਼ਾਮ ਹੀ ਚੱਲਦੀ ਹੈ ਲਿਵਾ ਫਰੋਲ, ਅਤੇ ਇਹਦੀ ਵੀ ਸੁਬਾਹ ਸ਼ਾਮ ਹੀ ਚੱਲਦੀ ਹੈ ਤਸਕਰ ਦੀ। ਤਸਕਰ ਤੁਸੀਂ ਦੱਸਿਓ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ। ਤੈਨੂੰ ਵੀ ਪਾਊਂਗਾ। ਹੁਣ ਆਪਾਂ ਚੱਲਦੇ ਹਾਂ ਜੀ ਅਗਲੀ ਘੋੜੀ ਕੋਲੇ। ਅੱਗੇ ਆਪਾਂ ਹੁਣ ਪਾਉਂਦੇ ਹੈਗੇ ਕਿਰਨ ਨੂੰ।
ਇਹ ਜੀ ਆਪਣੀ ਕਿਰਨ, ਇਹ ਮਨਾਖੀ ਅੱਖਾਂ ਤੋਂ, ਆਪਣੀ ਕਰਮਾਂ ਵਾਲੀ ਘੋੜੀ। ਤੇ ਇਹ ਤਾਂ ਸਿਹਤ ਹੁਣ ਵੀ ਠੀਕ ਹੈ ਨਾ, ਆਪਾਂ ਕਮਜ਼ੋਰ ਨਹੀਂ ਕਹਿ ਸਕਦੇ, ਬਹੁਤ ਵਧੀਆ ਸਿਹਤ ਹੈ ਇਹਦੀ। ਬਸ ਇਹਦੀ ਵੀ ਨੋਰਮਲ ਜਿਹੀ ਡਾਈਟ ਆ। ਸਾਰੀਆਂ ਘੋੜੀਆਂ ਨੂੰ ਆਪਾਂ ਡਾਈਟ ਤਾਂ ਮਤਲਬ ਕਿ ਵੀ ਨੋਰਮਲ ਹੀ ਦਿੰਦੇ ਹੈਗੇ, ਕੋਈ ਜ਼ਿਆਦਾ ਖਾਸ ਨਹੀਂ ਦਿੰਦੇ ਵੀ, ਨਾ ਕੋਈ ਪਾਊਡਰ ਵਗੈਰਾ, ਬਸ ਇਕੱਲੀ ਲਿਵਾ ਫਰੋਲ ਅਤੇ ਸ਼ਾਰਕਾ ਫਰੋਲ ਆਪਾਂ ਦਿੰਦੇ ਇਕੱਲੀ। ਅਤੇ ਉਹਦੇ ਨਾਲ ਬਸ ਮਿਹਦਾ ਵਗੈਰਾ ਅਤੇ ਖੂਨ ਖਾਨ ਸਹੀ ਰਹਿੰਦਾ, ਪੀਲੀਆ ਵਗੈਰਾ ਨਹੀਂ ਹੁੰਦਾ। ਗਰਮੀਆਂ 'ਚ ਪੀਲੀਆ ਦੇ ਥੋੜ੍ਹੇ ਚਾਂਸ ਜ਼ਿਆਦਾ ਹੁੰਦੇ ਆ। ਇਹ ਵੀ ਭੁੱਖਾ ਗਾ, ਇਹ ਵੀ ਖਾਣ ਨੂੰ ਭਾਲਦਾ। ਹੁਣ ਆਪਾਂ ਕਾਂ ਪਾਉਂਦੇ ਹਾਂ ਅਗਲੀ ਘੋੜੀ ਨੂੰ। ਆਹ ਆਪਣਾ ਖੁਰਾਕ ਆ ਗਈ ਘੋੜੀਆਂ ਦੀ। ਲਿਵਾ ਫਰੋਲ ਤਾਂ ਹਰੇਕ ਬੰਦੇ ਨੂੰ ਪਾਉਣੀ ਚਾਹੀਦੀ ਹੈਗੀ ਆਪਦੀ ਘੋੜੀ ਨੂੰ, ਕਿਉਂਕਿ ਉਹਦੇ ਨਾਲ ਨਾਲੇ ਤਾਂ ਮਿਹਦਾ ਜਮਾਂ ਸਹੀ ਰਹਿੰਦਾ ਅਤੇ ਜਿਹੜਾ ਵੀ ਆਪਾਂ ਉਹਨਾਂ ਨੂੰ ਪਾਉਂਦੇ ਹੈਗੇ ਸਾਰਾ ਉਹ ਖਾਧਾ ਪੀਤਾ ਘੋੜੀ ਦਾ ਸਹੀ ਹੋ ਜਾਂਦਾ ਮਤਲਬ। ਇਸ ਕਰਕੇ ਲੀਵਾ ਫਰੋਲ ਤਾਂ ਬਹੁਤ ਜ਼ਰੂਰੀ ਆ ਘੋੜੀ ਨੂੰ। ਜਾਂ ਕੋਈ ਚੂਰਨ ਵਗੈਰਾ ਆਪਾਂ ਜਿਵੇਂ ਆਉਂਦੇ ਹੁੰਦੇ ਆ ਘਰਾਂ 'ਚ ਬਣਵਾਉਣ, ਉਹ ਬਣਾਇਆ ਕੇ ਪਾ ਦਿੱਤਾ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਮਤਲਬ ਗਰਮੀ 'ਚ ਘੋੜੀ ਨੂੰ ਸਹੀ ਰਹਿੰਦਾ ਉਹਦਾ ਅੰਦਰੋਂ ਸਿਸਟਮ। ਆਹ ਮੇਰੇ ਪਿੱਛੇ ਪਿਆ ਫਿਰਦਾ, ਤੈਨੂੰ ਵੀ ਧਰੂੰਗਾ ਬਈ, ਰੁਕ ਜਾ ਰੁਕ ਜਾ ਤੂੰ ਵੀ। ਇੱਕ ਮਿੰਟ ਐਂ ਦੱਸਿਓ ਤਸਕਰ ਕਿਵੇਂ ਲੱਗਦਾ ਆਪਣਾ, ਤਸਕਰ ਦੱਸਿਓ ਤੁਸੀਂ ਕਿਵੇਂ ਲੱਗਦਾ। ਹੁਣ ਆਪਾਂ ਆਹ ਲਕਸ਼ਮੀ ਨੂੰ ਪਾਉਂਦੇ ਹੈਗੇ। ਇਹ ਹੈ ਜੀ ਆਪਣੀ ਲਕਸ਼ਮੀ, ਸਾਰੇ ਜਾਣਦੇ ਹੀ ਹੋਗੇ। ਬੇਤਾਬ ਘੋੜੇ ਦੀ ਹੈਗੀ ਬੱਚੀ ਇਹ, ਹਾਈਟ ਇਹਦੀ ਤਰੇਹਠ ਇੰਚ ਹੈਗੀ ਅਤੇ ਇਹ ਵੀ ਗੱਭਣ ਹੈਗੀ। ਆਪਣੇ ਕੋਲ ਜਿਹੜਾ ਸੀਗਾ ਬੁਲੰਦ, ਉਹ ਤੋਂ ਹੀ ਗੱਭਣ ਸੀ ਇਹ, ਅਤੇ ਇਹ ਇਹਦੀ ਮਾਂ ਹੈਗੀ ਲਕਸ਼ਮੀ ਦੀ ਆਪਣੀ ਦੀ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਲਕਸ਼ਮੀ ਵੀ। ਥੋੜ੍ਹੀ ਜਿਹੀ ਪਤਲੀ ਜ਼ਰੂਰ ਆ, ਕਿਉਂਕਿ ਲੱਸੀ ਡਰਦਿਆਂ ਨੇ ਕਰਤੀ ਸੀ ਆਪਾਂ ਜਦੋਂ ਘੋੜੀ ਨੂੰ ਬੰਨ ਪੈ ਗਿਆ ਸੀਗਾ। ਸਾਰੀਆਂ ਦੀ ਖੁਰਾਕ ਮਤਲਬ ਕਿ ਆਪਾਂ ਜਮਾਂ ਬੰਦ ਕਰਤੀ ਸੀ, ਨੋਰਮਲ ਹੀ ਕਰਤੀਆਂ ਸੀਗੀਆਂ ਇਕੱਲੇ ਹਰੇ 'ਤੇ। ਹੁਣ ਆਪਾਂ ਪਾਉਂਦੇ ਹੈਗੇ ਆਪਣੀ ਅਗਲੀ ਘੋੜੀ ਨੂੰ, ਖੁਆਬ ਨੂੰ।
ਇੱਕ ਵੀਰ ਸੱਚ, ਜਿਹੜੇ ਭਰਾ ਮਤਲਬ ਕਿ ਵੀ ਨਾਭਾ ਮੰਡੀ ਤੇ ਗਏ ਹੋਏ ਆ, ਉਹ ਆਪਣੇ ਨਾਲ ਕੰਟੈਕਟ ਜ਼ਰੂਰ ਕਰ ਲਓ, ਜਿਹੜਾ ਵੀ ਵੀਡੀਓ ਵੇਖਦਾ ਬਾਈ, ਤੇ ਦੱਸੋ ਕੀ ਮਾਹੌਲ ਚਾਲ ਹੈਗਾ ਨਾਭਾ ਮੰਡੀ ਦਾ। ਤੇ ਆਪਾਂ ਵੀ ਹੋ ਸਕਿਆ ਤਾਂ ਪਹੁੰਚਾਂਗੇ ਨਾਭਾ ਮੰਡੀ ਤੇ, ਜਿਹੜੀ ਮਤਲਬ ਕਿ ਮੇਰੇ ਹਿਸਾਬ ਨਾਲ ਬਾਰਾਂ ਤਰੀਕ ਤੱਕ ਲੱਗੀ ਹੋਈ ਹੈ ਸ਼ਾਇਦ ਉਹ, ਅੱਜ ਨੌ ਤਰੀਕ ਹੋਈ ਆ। ਤੇ ਜਿਹੜਾ ਵੀ ਉੱਥੇ ਨਾਭਾ ਮੰਡੀ ਤੇ ਗਿਆ ਹੋਇਆ, ਉਹ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਲੇ। ਕਮੈਂਟਾਂ 'ਚ ਦੱਸ ਦੇ ਵੀ ਕਿ ਕੌਣ ਗਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਤੇ ਪਤਾ ਦੱਸੋ ਵੀ ਕੀ ਸਿਚੁਏਸ਼ਨ ਆ, ਮਤਲਬ ਕੀ ਚੱਲ ਰਿਹਾ ਹੈਗਾ ਤੇ ਕਿੰਨਾ ਕੁ ਮਤਲਬ ਕਿ ਵੀ ਜਾਨਵਰ ਪਹੁੰਚਿਆ ਹੈਗਾ। ਸੋ ਹੋ ਸਕਿਆ ਤਾਂ ਆਪਾਂ ਜ਼ਰੂਰ ਗੇੜਾ ਮਾਰਾਂਗੇ। ਤੇ ਜਿਹੜੀ ਜਗਰਾਉਂ ਮੰਡੀ ਲੱਗੀ ਹੋਈ ਆ, ਲੱਗਣੀ ਹੈਗੀ ਚੌਦਾਂ ਤਰੀਕ ਨੂੰ ਮੇ ਵੀ, ਉੱਥੇ ਕੌਣ ਕੌਣ ਪਹੁੰਚ ਰਿਹਾ ਹੈਗਾ, ਉਹ ਵੀ ਜ਼ਰੂਰ ਦੱਸਿਓ। ਨਾਭਾ ਨਾਭਾ ਮੰਡੀ ਹੁਣ ਚੱਲ ਰਹੀ ਹੈ ਤੇ ਜਗਰਾਉਂ ਆਉਂਦੀ ਚੌਦਾਂ ਦੀ ਹੈਗੀ। ਸਾਰੇ ਵੀਰਾਂ ਨੇ ਦੱਸਿਓ ਕਿਹੜਾ ਕਿਹੜਾ ਗਿਆ ਤੇ ਕਿਹਨੇ ਕਿਹਨੇ ਜਾਣਾ ਜਗਰਾਉਂ ਮੰਡੀ ਤੇ। ਆਪਾਂ ਵੀ ਹੋ ਸਕਿਆ ਜ਼ਰੂਰ ਪਹੁੰਚਾਂਗੇ ਜਿੱਥੋਂ ਤੱਕ। ਆਹ ਦੇਖੋ, ਜੈਕੀ ਪੰਗੇ ਲੈਂਦਾ ਫਿਰਦਾ ਘੋੜੀ ਨਾਲ। ਤੈਨੂੰ ਮਾਰ ਦੂੰ, ਭੱਜ ਇੱਥੋਂ। ਚੱਲ ਜੈਕੀ, ਉਰੇ ਆ ਜਾ, ਉਰੇ ਆ। ਆ ਹੁਣ ਆਪਾਂ ਖੁਆਬ ਨੂੰ ਪਾਉਣ ਚੱਲੇ ਆਂਗੇ। ਆ ਜਾ ਉਰੇ। ਇਹ ਹੈ ਹਮਾਰੀ ਖੁਆਬ, ਬਹੁਤ ਵਧੀਆ ਬਰੂਡ ਮੇਅਰ ਹੈ, ਬਹੁਤ ਵਧੀਆ ਬੱਚੇ ਸੋਹਣੇ ਦਿੰਦੀ ਹੈ ਇਹ। ਤੇ ਆਹ ਆਪਣੀ ਕੰਧ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਇਹ ਹਜੇ ਕੱਢਣ ਦਾ ਟਾਈਮ ਨਹੀਂ ਲੱਗਿਆ। ਆਹ ਜਾਲੀ ਵੀ ਪੱਟੀ ਗਈ ਹੁਣ ਤਾਂ, ਬਸ ਇਹ ਥੋੜ੍ਹੇ ਦਿਨਾਂ 'ਚ ਕੱਢ ਦੇਣੀ ਹੁਣ ਆਪਾਂ ਇਹ, ਕਿਉਂਕਿ ਹੁਣ ਖੁੱਲ੍ਹੀਆਂ ਛੱਡਾਂਗੇ ਫਿਰ ਤੇ ਤੰਗ ਕਰੂਗੀ। ਆਹ ਦੇਖੋ, ਤਸਕਰ ਨਾਲ ਪੰਗੇ ਲਈ ਜਾਂਦਾ। ਉਰੇ ਆ ਓਏ ਜੈਕੀ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਐ ਲਟਕੇ ਵਿਖਾ, ਪੈ ਕੇ ਵਿਖਾ, ਪੈ ਜਾ, ਪੈ ਜਾ, ਨਹੀਂ ਕਹਿੰਦਾ ਕੁਛ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ ਯਾਰ, ਪੈ ਜਾ, ਪੈ ਜਾ, ਪੈ ਜਾ, ਦੰਦੀ ਨਹੀਂ ਵੱਢਣੀ, ਪੈ ਜਾ ਤੂੰ, ਐਂ ਪੈ ਜਾ, ਲੋਟ ਨਹੀਂ ਖਾਇਆ ਕੁੱਤਾ ਬੰਦਾ। ਹੁਣ ਆਪਾਂ ਤਸਕਰ ਨੂੰ ਰੱਖਦੇ ਇਹਦਾ ਸਮਾਨ। ਦੇਖ ਜਾਂਦਾ ਗੋਲੀ ਨੂੰ। ਆਹ ਘੋੜੀ ਨੂੰ ਆਪਾਂ ਸੁਬਾਹ ਪੰਜ ਕੁ ਵਜੇ ਪਾਉਂਦੇ ਹੁੰਦੇ ਹੈਗੇ ਦਵਾਈ, ਲਿਵਾ ਫਰੋਲ ਮਤਲਬ। ਤੇ ਹੁਣ ਇਹਨੂੰ ਆਪਾਂ ਪਾਉਣੀ ਨਹੀਂ ਗੀ ਲਿਵਾ ਫਰੋਲ, ਹੁਣ ਆਪਾਂ ਇਕੱਲਾ ਤਸਕਰ ਨੂੰ ਰੱਖਣਾ ਸਮਾਨ ਇਹਦਾ।
ਹਾਂ ਤਸਕਰ, ਚੱਕ ਤੇਰਾ ਸਮਾਨ। ਆਇਆ ਰੱਖ ਦੇ ਇੱਥੇ, ਆਜਾ ਰੱਖ ਦਿੰਦੇ ਰੱਖ ਦਿੰਦੇ ਇੱਥੇ ਕਰ ਲਿਆ। ਚੱਕ ਆਹ ਤਸਕਰ ਦਾ ਸਮਾਨ ਰੱਖਤਾ ਜੀ। ਉਹ ਕੁੜੀ ਵੀ ਪੱਠੇ ਭਾਲਦੀ ਹੈ, ਪਰ ਉਹਨੂੰ ਪਾਉਣਾ ਨਹੀਂ ਕੁਛ ਜ਼ਿਆਦਾ, ਕਿਉਂਕਿ ਉਹਨੂੰ ਥੋੜ੍ਹੇ ਜਿਹੇ ਹਰੇ 'ਚ ਬਸ ਖੁਰਾਕ ਤੇ ਚੋਕਰ ਹੀ ਪਾਉਂਦੇ ਇਕੱਲਾ ਹਜੇ। ਤੇ ਹੁਣ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਕੌਣ ਕੌਣ ਤਾਂ ਲਿਵਰ ਫਰੋਲ ਪਾਉਂਦਾ, ਕੌਣ ਨਹੀਂ ਪਾਉਂਦਾ। ਆਪਣੀਆਂ ਘੋੜੀਆਂ ਦੱਸਿਓ ਸਾਰੇ ਜਾਣੇ ਕਿਵੇਂ ਲੱਗੀਆਂ ਕਮੈਂਟ ਕਰਕੇ। ਉਹ ਰਹੀ ਆਪਣੀ ਕਿਰਨ, ਐਸ਼, ਲਕਸ਼ਮੀ, ਖੁਆਬ, ਨੂਰੀ ਤੇ ਤਸਕਰ। ਤੇ ਆਹ ਰਿਹਾ ਆਪਣੇ ਜੈਗੀ। ਉਰੇ ਜੈਗੀ ਓਏ, ਦੇਖ ਕੀ ਕਾਰਨਾਮੇ ਤੇਰੇ, ਦਿਖਾਈਏ ਸਾਰਿਆਂ ਨੂੰ। ਚੱਪਲ, ਲੱਕੜ ਤੇ ਆਹ ਪਤਾ ਨਹੀਂ ਕੀ ਕੁਛ ਰੱਸੇ ਰੁੱਸੇ ਤੋੜੀ ਬੈਠਾ ਹੈਗਾ। ਭੱਜ ਜਾ ਇਥੋਂ, ਚਪੇੜੇ ਖਾਏਂਗਾ ਤੂੰ ਮੈਥੋਂ। ਲੱਟਰੇ ਆ, ਤੰਗ ਕਰਦਾ ਤੂੰ। ਕੋਕ ਜਾ, ਲੀਟ ਲੂਟ ਨਹੀਂ ਲਾਇਆ। ਉਰੇ ਆ, ਇੱਧਰ ਆ, ਆ ਦੇਖ ਦੇਖ, ਇਹ ਕਿਆ, ਇਹ ਕਿਆ, ਆ ਦੇਖ। ਆ ਉਰੇ ਆ, ਉਰੇ ਉਰੇ, ਤਸਕਰ ਕੋਲ ਚੱਲ ਗਏ, ਤਸਕਰ ਕੋਲੇ ਆਇਆ, ਤਸਕਰ ਕੋਲ ਚੱਲ ਗਏ। ਉਰੇ ਆ, ਉਰੇ ਆ। ਕੀ ਥਿਆ ਗਿਆ ਤੈਨੂੰ? ਉਰੇ ਆ। ਓਏ ਤਸਕਰ ਕੋਲ ਚੱਲ ਗਏ, ਆ ਭੱਜ ਗਏ। ਉਰੇ ਆ, ਆ ਜਾ, ਆ ਜਾ, ਆ ਜਾ। ਓਏ ਆ ਪਿਆ ਇੱਥੇ ਤੋਂ ਬਹਿ ਗਿਆ। ਬਾਹਲੇ ਲੱਛਣ ਕਰਦਾ ਤੂੰ ਵੀ ਯਾਰ। ਮੈਂ ਭਾਲ ਨੂੰ ਚੱਕ ਕੇ ਲਿਆਇਆ ਕਰੋ। ਸੋ ਚਲੋ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ। ਇਹ 'ਚ ਤੁਹਾਡਾ ਟਾਈਮ ਜਿਹਾ ਖਰਾਬ ਹੀ ਕੀਤਾ ਆਪਾਂ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਆਪਣਾ ਨਿੱਕਾ ਜਿਹਾ ਵਲੌਗ। ਪਰ ਜਿਹੜਾ ਟਾਈਮ ਖਰਾਬ ਕੀਤਾ ਉਹਦੇ ਵਾਸਤੇ ਆਪਾਂ ਮਾਫੀ ਮੰਗਦੇ ਹਾਂ। ਸੋ ਧੰਨਵਾਦ ਸਾਰਿਆਂ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ। ਸਬਸਕ੍ਰਾਈਬ ਕਰ ਲਿਓ ਚੈਨਲ, ਲਾਈਕ ਕਰ ਲਿਓ ਤੇ ਸ਼ੇਅਰ ਕਰ ਦਿਓ ਆਪਣਾ ਚੈਨਲ। ਠੀਕ ਹੈ ਜੀ, ਅੱਗੇ ਅੱਗੇ ਨਵੇਂ ਵਲੌਗ ਆਉਣਗੇ। ਧੰਨਵਾਦ।